ਪ੍ਰਿੰਸੀਪਲ ਸਾਹਿਬ, ਤੁਸੀਂ ਆਪਣੀ ਖੇਡ ਜੀਵਨ ਦੀ ਜਿਹੜੀ ਪੂੰਜੀ ਹੈ, ਉਹ ਸਾਰੇ ਦਾ ਸਾਰਾ ਸਨਮਾਨ ਵਿਨੇਸ਼ ਫੋਗਾਟ ਦੀ ਝੋਲੀ ਪਾਉਣ ਦਾ ਫੈਸਲਾ ਕੀਤਾ ਹੈ। ਇਹ ਮਨ ਦੇ ਵਿੱਚ ਵਿਚਾਰ ਕਿਵੇਂ ਆ ਗਿਆ ਤੁਹਾਡੇ?
ਇਹ ਸਮਝ ਲਓ ਕਿ ਵੀ 8 ਤਰੀਕ ਨੂੰ, 8 ਅਗਸਤ ਨੂੰ ਜਿੱਦਣ ਆਪਣੇ ਹਾਕੀ ਦਾ ਵੀ ਮੈਚ ਹੋਣਾ ਸੀਗਾ ਔਰ ਜੈਵਲਿਨ ਥਰੋ ਦਾ ਮੁਕਾਬਲਾ ਵੀ ਹੋਣਾ ਸੀ ਨੀਰਜ ਦਾ ਤੇ ਹੋਰ ਵੀ ਕਈ ਅਹਿਮ ਮੁਕਾਬਲੇ ਹੋਣੇ ਸੀ, ਤੇ ਉਸ ਤੋਂ ਇੱਕ ਦਿਨ ਪਹਿਲਾਂ
ਜੀ। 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 ਜੀ।
ਇਹਦਾ ਵਿਨੇਸ਼ ਫੋਗਾਟ ਦਾ ਜਿਹੜਾ ਸੀਗਾ ਮੁਕਾਬਲਾ ਹੋਇਆ ਸੀਗਾ ਤੇ ਉਸ ਦਿਨ ਉਹਦਾ ਵੀ ਫਾਈਨਲ ਮੁਕਾਬਲਾ ਹੋਣਾ ਸੀਗਾ।
ਜੀ। ਜੀ।
ਉਹਦੇ ਬਾਰੇ ਮੈਂ ਖਬਰਾਂ ਪੜ੍ਹੀਆਂ ਹੋਈਆਂ ਸੀਗੀਆਂ ਤੇ ਮੇਰੇ ਮਨ 'ਚ ਸੀਗਾ ਕਿ ਮੈਂ ਅੱਜ ਛੇਤੀ ਜਾ ਕੇ ਨਾ ਸਵੇਰ ਦੀ ਸੈਰ ਜਿਹੜੀ ਹੈਗੀ ਆ ਤੇ ਉਸ ਤੋਂ ਬਾਅਦ ਮੈਂ ਉੱਥੇ ਰਿਕ੍ਰੀਏਸ਼ਨ ਸੈਂਟਰ ਦੇ ਵਿੱਚ ਉੱਥੇ ਜਾ ਕੇ ਕੁਝ ਚਿਰ ਸਵਿਮਿੰਗ ਕਰਦਾ ਹੁੰਨਾ ਵੀ ਅੱਜ ਮੈਂ ਕੁਝ ਟਾਈਮ ਬਚਾਊਂਗਾ ਤੇ ਮੈਂ ਆ ਕੇ 8 ਵਜੇ ਮੈਚ ਵੀ ਦੇਖਣਾ ਹੈਗਾ, ਜਿਹੜਾ ਕਿ ਇੰਡੀਆ ਦਾ ਬ੍ਰੌਂਜ ਮੈਡਲ ਵਾਸਤੇ ਸਪੇਨ ਦੇ ਨਾਲ ਹੋਣਾ ਸੀ।
ਜੀ। ਜੀ। ਜੀ ਜੀ। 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 ਜੀ ਜੀ।
ਉਹ ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਤੇ ਮੈਂ ਆਖਿਆ ਚਲੋ ਮੱਥਾ ਟੇਕ ਚੱਲਦੇ ਹਾਂ।
ਜੀ।
ਉੱਥੇ ਬੈਠਿਆਂ ਬੈਠਿਆਂ ਦੇਖ ਸਕਦੇ ਹਾਂ ਤੇ ਥੋੜਾ ਚਿਰ ਬਹਿ ਕੇ ਮੈਂ ਉੱਥੇ ਜਦੋਂ ਨਿਕਲਿਆ ਤੇ ਮੈਂ ਦੇਖਿਆ ਵੀ ਕੋਈ ਨਵੀਂ ਤਾਜ਼ੀ ਖਬਰ ਆਈ ਹੋਊਗੀ।
ਜੀ। ਜੀ।
ਮੈਂ ਔਨ ਕਰਕੇ ਆਪਣਾ ਮੋਬਾਈਲ ਦੇਖਿਆ ਤਾਂ ਉਹਦੇ 'ਚ ਵਰਿਆਮ ਸਿੰਘ ਸੰਧੂ ਦੀ ਇੱਕ ਪੋਸਟ ਪਾਈ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਆਪਣੇ ਦਿਲ ਦਾ ਦਰਦ ਪੇਸ਼ ਕੀਤਾ ਹੋਇਆ ਸੀ ਕਿ ਵਿਨੇਸ਼ ਇਹਦੇ ਨਾਲ, ਲੜਕੀ ਦੇ ਨਾਲ ਬਹੁਤ ਅਨਿਆਏ ਹੋਇਆ ਜਾਪਦਾ।
ਜੀ। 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 ਜੀ, ਉਹ ਪੋਸਟ ਕਾਫੀ ਵਾਇਰਲ ਹੋ ਰਹੀ ਸੀ ਸੋਸ਼ਲ ਮੀਡੀਆ ਤੇ।
ਹਾਂ, ਉਹ ਪੋਸਟ ਦੇ ਬਾਰੇ ਇਹਨਾਂ ਨੇ ਫਿਰ ਅੱਗੇ ਲਿਖੇ ਹੋਏ ਸੀ ਕੁਝ ਸ਼ਬਦ ਕਿ ਜੇ ਮੇਰਾ ਵੱਸ ਚੱਲੇ ਤਾਂ ਮੈਂ ਇਸ ਬੀਬੀ ਨੂੰ, ਜਿਹੜੀ ਕਿ ਰੈਸਲਿੰਗ ਦੇ ਵਿੱਚ ਬਹੁਤ ਵੱਡਾ ਨਾਂ ਕਮਾ ਚੁੱਕੀ ਆ ਔਰ ਰੈਸਲਿੰਗ ਦੀ ਖਾਤਰ ਉਹਨੂੰ ਸਟਰਗਲ ਬਹੁਤ ਕਰਨੀ ਪਈ, ਹਰ ਤਰ੍ਹਾਂ ਦੀ ਸਟਰਗਲ ਕਰਨੀ ਪਈ,
ਜੀ। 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 ਬਿਲਕੁਲ ਜੀ।
ਵੀ ਮੈਂ ਇਸ ਨੂੰ ਸੋਨੇ 'ਚ ਮੜਾ ਦਿਆਂ।
ਜੀ।
ਤੇ ਪਰ ਫਿਰ ਨਾਲ ਇਹ ਵੀ ਸੀਗਾ ਕਿ ਵੀ ਜੇ ਲੋਕ ਚਾਹਣ ਤਾਂ ਉਹ ਐਸਾ ਕਰ ਵੀ ਸਕਦੇ ਆ।
ਜੀ। ਜੀ।
ਉਹ ਅਚਾਨਕ ਮੇਰੇ ਦਿਮਾਗ ਦੇ ਵਿੱਚ ਖਿਆਲ ਆਇਆ ਕਿ ਉਹ ਗੋਲਡ ਜਿਹੜਾ ਉਹਦਾ ਗੋਲਡ ਮੈਡਲ ਮਾਰਿਆ ਗਿਆ ਓਲੰਪਿਕਸ ਦੇ ਵਿੱਚੋਂ, ਤੇ ਇਹ ਜਿਹੜੀ ਭਾਵਨਾ ਆਈ ਆ ਸਾਡੇ ਇੱਕ ਲੇਖਕ ਭਰਾ ਦੇ ਮਨ ਦੇ ਵਿੱਚ,
ਜੀ। ਜੀ। ਜੀ।
ਤੇ ਮਨਾ ਵੀ ਮੈਨੂੰ ਪਿਛਲੇ ਸਾਲ ਮੇਰੀਆਂ ਸਾਰੀ ਉਮਰ ਦੀਆਂ ਖੇਡ ਸੇਵਾਵਾਂ ਲਈ ਖੇਡ ਰਤਨ ਦਾ ਜੋ ਅਵਾਰਡ ਮਿਲਿਆ ਸੀ, ਉਹਦੇ ਚ ਸੋਨੇ ਦਾ ਤਗਮਾ ਵੀ ਸੀ, 2.25 ਤੋਲੇ ਮੈਡਲ ਸੀਗਾ ਸੋਨੇ ਦਾ।
ਜੀ। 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 ਤੋਲੇ। ਜੀ ਜੀ। ਜੀ।
ਤੇ ਆਪਾਂ ਹੋਰ ਤਾਂ ਕੁਝ ਨਹੀਂ ਕਰ ਸਕਦੇ, ਆਪਾਂ ਉਹੀ ਇਹ ਉਹ ਝੋਲੀ 'ਚ ਪਾ ਦਈਏ ਤੇ ਉਹਦੇ ਨਾਲ ਹੋ ਸਕਦਾ ਕੋਈ ਹੋਰ ਸੱਜਣ ਮਿੱਤਰ ਵੀ ਨਿੱਤਰਨ ਤੇ ਉਹਦੇ ਨਾਲ ਇੱਕ ਵੱਡਾ ਸਨਮਾਨ, ਜਿਵੇਂ ਕਿ ਉਹ ਸੱਚੀ ਮੁੱਚੀ ਹੁੰਦਾ ਕਿ ਇੱਕ ਓਲੰਪਿਕ ਚੈਂਪੀਅਨ ਦਾ ਹੁੰਦਾ, ਉਸ ਤਰ੍ਹਾਂ ਦਾ ਸਨਮਾਨ ਉਹਦਾ ਹੋ ਸਕੇ।
ਜੀ। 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 ਪੰਜਾਬੀਆਂ ਦਾ ਸੁਭਾਅ ਹੀ ਇਹ ਰਿਹਾ ਹੈ ਜੀ, ਜਿਵੇਂ ਤੁਸੀਂ ਫੈਸਲਾ ਕੀਤਾ, ਬਹੁਤ ਸਾਰੇ ਲੋਕਾਂ ਨੇ ਆਵਾਜ਼ ਚੁੱਕੀ ਹੈ, ਕੋਈ ਲੱਖਾਂ ਰੁਪਏ, ਕਈ ਕਰੋੜਾਂ ਰੁਪਏ ਦੇ ਇਨਾਮ ਦੀ ਆਫਰ ਕਰ ਰਿਹਾ, ਪਰ ਵਿਨੇਸ਼ ਫੋਗਾਟ ਦੇ ਨਾਲ ਜੋ ਬੀਤੀ, ਤੁਹਾਡਾ ਇੱਕ ਲੰਮਾ ਤਜਰਬਾ ਹੈ, ਤੁਹਾਨੂੰ ਖੇਡ ਜਗਤ ਦੇ ਲੇਖਕ ਵਜੋਂ ਵੱਡਾ ਨਾਮ ਵਜੋਂ ਜਾਣਿਆ ਜਾਂਦਾ ਹੈ। ਤੁਸੀਂ ਕੀ ਮੰਨਦੇ ਹੋ ਕਿ ਜਿਹੜੀ ਓਲੰਪਿਕਸ ਦੇ ਵਿੱਚ ਇਹ ਜਿਹੜੀ ਸਾਰਾ ਘਟਨਾਕ੍ਰਮ ਵਾਪਰਿਆ ਜਾਂ 100 ਗ੍ਰਾਮ ਦਾ ਭਾਰ ਵਧਣਾ, ਕੁਝ ਲੋਕ ਇਸ ਨੂੰ ਸਾਜ਼ਿਸ਼ ਤੌਰ ਤੇ ਦੇਖ ਰਹੇ ਹੈ, ਕੁਝ ਲੋਕਾਂ ਦਾ ਮੰਨਣਾ ਹੈ ਕਿ ਨਹੀਂ, ਨਿਯਮ ਹੀ ਸਭ ਤੋਂ ਉੱਤਮ ਹੁੰਦੇ ਆ, ਨਿਯਮਾਂ ਤੋਂ ਬਾਹਰ ਜਾਇਆ ਨਹੀਂ ਜਾ ਸਕਦਾ। ਤੁਹਾਨੂੰ ਕੀ ਲੱਗਦਾ, ਸੱਚਾਈ ਕੀ ਹੈ?
ਦੇਖੋ, ਖੇਡਾਂ ਦੇ ਨਿਯਮ ਤਾਂ ਬੜੇ ਪਰਪੱਕ ਹੁੰਦੇ ਨੇ ਔਰ ਉਹਨਾਂ 'ਚ ਤਬਦੀਲੀਆਂ ਵੀ ਹੁੰਦੀਆਂ ਰਹਿੰਦੀਆਂ। ਹੁਣ weight category ਜਿਹੜੀਆਂ ਹੈਗੀਆਂ ਨੇ, ਭਾਵੇਂ weight lifting ਦੀ ਆ ਤੇ ਭਾਵੇਂ ਰੈਸਲਿੰਗ ਦੀ ਆ, ਭਾਵੇਂ ਬਾਕਸਿੰਗ ਦੀ ਆ, ਕੁਝ ਹੋਰ ਖੇਡਾਂ ਵੀ ਐਸੀਆਂ ਹੈਗੀਆਂ ਨੇ, ਉਹਦੇ 'ਚ weight category ਦੇ ਹਿਸਾਬ ਦੇ ਨਾਲ ਪਾਰਟੀਸਪੇਸ਼ਨ ਹੁੰਦੀ ਆ।
ਜੀ। ਜੀ।
ਇਹ ਨਹੀਂ ਕਿ ਜਿਹੜੇ ਹੁਣ ਜੇ weight ਦੀ ਕੈਟਾਗਰੀ ਨਾ ਹੋਵੇ ਤਾਂ ਇੱਕ ਜਿਹੜਾ ਬਹੁਤ ਤਗੜਾ ਹੈਵੀ weight ਪਹਿਲਵਾਨ ਆ, ਉਹ ਛੋਟੇ ਪਹਿਲਵਾਨ ਤਾਂ ਉਹਦੇ 'ਚ ਖੜ ਹੀ ਨਹੀਂ ਸਕਦੇ ਅੱਗੇ।
ਜੀ। ਜੀ। ਬਿਲਕੁਲ।
ਤੋ ਇਸ ਬੀਬੀ ਦਾ ਜਿਹੜਾ weight category ਜਿਹਦੇ 'ਚ ਇਹਨੇ ਸਭ ਤੋਂ ਬਹੁਤੀ ਵਾਰੀ ਪਾਰਟਿਸਪੇਟ ਕੀਤਾ, ਭਾਵੇਂ ਏਸ਼ੀਅਨ ਗੇਮਸ ਨੇ, ਕਾਮਨਵੈਲਥ ਗੇਮਸ ਨੇ ਜਾਂ ਨੈਸ਼ਨਲ ਗੇਮਸ ਨੇ ਜਾਂ ਈਵਨ ਇਸ ਤੋਂ ਪਹਿਲਾਂ ਓਲੰਪਿਕ ਵੀ, ਉਹ ਹੈਗਾ ਸੀ ਇਹਦਾ ਅਸਲੀ ਜਿਹੜੀ ਨੈਚੁਰਲ weight ਸੀ ਕੈਟਾਗਰੀ, ਉਹ ਸੀ 53 ਕਿਲੋ ਤੋਂ ਉੱਪਰ, ਯਾਨੀ 53 ਕਿਲੋ ਮਿਨੀਮਮ ਹੁੰਦਾ ਉਹਦੇ 'ਚ, ਉਹਦੇ 'ਚ ਇਹ ਪਾਰਟਿਸਪੇਟ ਕਰਦੀ ਸੀ।
ਜੀ। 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 ਜੀ ਜੀ ਜੀ। ਬਿਲਕੁਲ। ਜੀ।
ਪਰ ਉਹ ਜਿਹੜਾ ਤੁਸੀਂ ਜਾਣਦੇ ਹੋ ਕਿ ਘਟਨਾਕ੍ਰਮ ਐਸਾ ਹੋਇਆ ਪਿਛਲੇ ਦਿਨਾਂ ਦੇ ਵਿੱਚ ਕਿ ਉਹ ਬੀਬੀਆਂ ਨੂੰ ਐਜੀਟੇਸ਼ਨ ਵੀ ਕਰਨੀ ਪਈ ਔਰ ਉਹਦੀਆਂ ਖਬਰਾਂ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਪੱਧਰ ਤੇ ਵੀ ਹੋਈਆਂ ਕਿ ਖਿਡਾਰਨਾਂ ਦੇ ਨਾਲ ਵਧੀਕੀ ਹੋ ਰਹੀ ਆ ਕੋਚਿੰਗ ਕੈਂਪਾਂ ਦੇ ਵਿੱਚ, ਉਹਨਾਂ ਦੀ ਸਿਲੈਕਸ਼ਨ ਦੇ ਵਿੱਚ।
ਜੀ। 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 ਜੀ।
ਔਰ ਉਹ ਇੰਨੀਆਂ ਜਿਹੜਾ ਉਹ ਐਜੀਟੇਸ਼ਨ ਸੀ ਨਾ ਉਹਦੇ 'ਚ, ਤੇ ਉਹਦੇ ਜਿਹੜਾ ਉਹਦਾ ਪ੍ਰਧਾਨ ਸੀ ਉਸ ਨੂੰ ਪਿੱਛੇ ਵੀ ਹਟਣਾ ਪਿਆ, ਜਿਹੜੀ ਇੰਡੀਆ ਦੀ ਰੈਸਲਿੰਗ ਫੈਡਰੇਸ਼ਨ ਸੀ।
ਜੀ। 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 WFI ਹੈ। ਜੀ ਜੀ।
ਪਰ ਉਹ ਆਪ ਤਾਂ ਪਿੱਛੇ ਹਟ ਗਿਆ ਤੇ ਉਹਨੇ ਆਪਦੇ ਵਰਗਾ ਹੀ ਇੱਕ ਆਪਦਾ ਮਤਲਬ ਆਪਦਾ ਹੀ ਬੰਦਾ ਜਿਹੜਾ ਸੀਗਾ ਉਹ ਪ੍ਰਧਾਨ ਬਣਵਾ ਲਿਆ।
ਜੀ। ਜੀ।
ਉਹ ਫਿਰ ਗੱਲ ਤਾਂ ਉੱਥੇ ਹੀ ਰਹਿ ਗਈ ਕਿ ਉਹ ਜਿਹੜਾ ਇਹਨਾਂ ਕੁਝ ਬੱਚੀਆਂ ਦੇ ਨਾਲ ਜਿਨ੍ਹਾਂ ਨੇ ਐਜੂਕੇਸ਼ਨ ਕੀਤੀ ਸੀ, ਉਹਨਾਂ ਦੇ ਨਾਲ ਲੱਗਦਾ ਸੀ ਕਿ ਵੀ ਉਹ ਉਸ ਤਰ੍ਹਾਂ ਹੀ ਦੁਰਾਂਜਗੀ ਕਰ ਰਹੇ ਨੇ, ਤੇ ਉਹਦਾ ਖਦਸ਼ਾ ਇਸ ਬੀਬੀ ਨੇ, ਵਿਨੇਸ਼ ਨੇ ਪ੍ਰਗਟ ਵੀ ਕੀਤਾ ਸੀਗਾ ਜਦੋਂ ਉਹ ਓਲੰਪਿਕ ਖੇਡਾਂ ਦੇ ਵਿੱਚ ਪਾਰਟਿਸਪੇਟ ਕਰਨ ਜਾ ਰਹੀ ਸੀ ਕਿ ਕੋਈ ਮੇਰੇ ਨਾਲ ਸਾਜ਼ਿਸ਼ ਵੀ ਕਰ ਸਕਦੇ ਨੇ, ਕਿਉਂਕਿ ਖੋਰੀ ਬੰਦੇ ਨੇ ਇਹ ਮੇਰੇ ਨਾਲ ਕੋਈ ਸਾਜ਼ਿਸ਼ ਵੀ।
ਜੀ। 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 ਜੀ ਜੀ। ਅਪ੍ਰੈਲ 2023 ਦੀ ਉਹ ਪੋਸਟ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੈ।
ਹਾਂ।
ਜੀ ਜੀ।
ਅੱਛਾ, ਹੁਣ ਇਹ ਆਪਾਂ ਇੱਥੇ ਗੱਲ ਨੂੰ ਸੰਖੇਪ ਕਰਦੇ ਹਾਂ ਕਿ ਇਹਨੇ 53 ਕਿਲੋ ਦੀ ਥਾਂ ਫਿਰ ਆਪਣਾ ਭਾਰ ਘਟਾਇਆ, ਜਿਹੜਾ ਕਿ ਬੜਾ ਮੁਸ਼ਕਲ ਨਾਲ ਘਟਦਾ ਹੁੰਦਾ ਰੈਸਲਰ ਦਾ, ਉਹ ਫਿਰ 50 ਕਿਲੋ ਵਾਲੇ weight ਦੇ ਕੈਟਾਗਰੀ ਦੇ ਵਿੱਚ ਕੁਆਲੀਫਾਈ ਕਰ ਗਈ।
ਜੀ। ਜੀ। ਜੀ।
ਕੁਆਲੀਫਾਈ ਕਰ ਗਈ ਓਲੰਪਿਕ ਖੇਡਣ ਵਾਸਤੇ ਤੇ ਓਲੰਪਿਕ ਖੇਡਣ ਚਲੀ ਗਈ ਉੱਥੇ।
ਜੀ।
ਔਰ ਉੱਥੇ ਜਦੋਂ ਚਲੇ ਜਾਂਦੇ ਹੈਗੇ ਆ, ਜਦੋਂ ਵੀ ਰੈਸਲਿੰਗ ਦਾ ਕੋਈ ਮੈਚ ਸ਼ੁਰੂ ਹੁੰਦਾ ਕਿਸੇ ਵੀ ਕੈਟਾਗਰੀ ਦਾ, ਤਾਂ ਉਸ ਤੋਂ ਪਹਿਲਾਂ ਵੇਟ ਕੀਤਾ ਜਾਂਦਾ, ਉਸ ਤੋਂ ਬਾਅਦ ਫਿਰ ਉਹਦਾ ਘੋਲ ਕਰਵਾਇਆ ਜਾਂਦਾ।
ਜੀ। ਜੀ।
ਉਹਦੇ ਵਿੱਚ ਅੰਡਰ 50 ਦੇ ਵਿੱਚ ਉਹਨੇ ਪਾਰਟਿਸਿਪੇਟ ਕੀਤਾ। ਅੰਡਰ 50 ਉਹਦਾ weight ਸੀਗਾ ਉਸ ਵੇਲੇ।
ਜੀ।
50 ਕਿਲੋ ਤੋਂ ਘੱਟ ਦੇ ਨਾਲ ਉਹਨੇ ਤਿੰਨ ਕੁਸ਼ਤੀਆਂ ਲੜੀਆਂ ਨੇ।
ਬਿਲਕੁਲ।
ਉਸ ਤੋਂ ਤੁਸੀਂ ਦੇਖੋ ਕਿ ਜਦੋਂ ਇੱਕ ਦਿਨ ਦੇ ਵਿੱਚ ਤਿੰਨ ਕੁਸ਼ਤੀਆਂ ਲੜਨੀਆਂ ਪਈਆਂ, ਤਾਂ ਕਿਸੇ ਵੀ ਖਿਡਾਰੀ ਦੀ ਐਨਰਜੀ ਇੰਨੀ ਲੱਗ ਜਾਂਦੀ ਹੈ, ਇੰਨਾ ਜ਼ੋਰ ਲੱਗ ਜਾਂਦਾ ਹੈਗਾ ਕਿ ਉਹ ਇੱਕ ਤਰ੍ਹਾਂ ਦਾ ਸਮਝ ਲਓ ਤੁਸੀਂ ਬਹੁਤ ਕਮਜ਼ੋਰ ਫੀਲ ਕਰਦਾ ਫਿਰ ਬਾਅਦ ਦੇ ਵਿੱਚ।
ਜੀ। ਜੀ। ਜੀ ਜੀ।
ਕੁਦਰਤੀ ਗੱਲ ਹੈ ਕਿ ਉਸ ਨੂੰ ਜਿਹੜੀ ਡਾਈਟ ਦਿੱਤੀ ਜਾਂਦੀ ਆ, ਉਹ ਦੋ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ ਉਹਦੇ 'ਚ ਕਿ ਉਹਨੂੰ ਕਮਜ਼ੋਰੀ ਵੀ ਨਾ ਮਹਿਸੂਸ ਹੋਵੇ ਔਰ ਉਹਦਾ weight ਵੀ ਨਾ ਵਧੇ।
ਜੀ। ਜੀ। ਜੀ ਜੀ।
ਅੱਛਾ, ਹੁਣ ਸਾਰਾ ਜਿਹੜਾ ਹੈਗਾ ਨਾ, ਜਦੋਂ ਮਿਨਿਊਟਲੀ ਇਹ ਚੀਜ਼ ਦੇਖੀ ਜਾਊਗੀ ਕਿ ਕਿਹਨਾਂ ਬੰਦਿਆਂ ਦੀ ਉਹ ਜ਼ਿੰਮੇਵਾਰੀ ਸੀ ਉਸ ਨੂੰ ਫੂਡ ਦੇਣ ਦੀ ਔਰ ਉਹ ਫੂਡ ਉਹਨਾਂ ਨੇ ਕਿਹੋ ਜਿਹੀ ਦਿੱਤੀ, ਉਹ ਫੂਡ ਦੇਣ ਦੇ ਨਾਲ ਕਿਵੇਂ ਉਹਦਾ weight ਜਿਹੜਾ ਸੀਗਾ ਅਪ ਹੋ ਗਿਆ
ਜੀ। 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 ਜੀ।
ਔਰ ਉਸ ਤੋਂ ਬਾਅਦ ਉਹਨੂੰ ਪਰੇਸ਼ਾਨੀ ਦੇ ਵਿੱਚ ਰਾਤ ਨੂੰ ਨੀਂਦ ਵੀ ਨਹੀਂ ਆਈ ਔਰ ਉਹ ਐਕਸਰਸਾਈਜ਼ ਵੀ ਕਰਦੀ ਰਹੀ। ਉਹ ਜਿਹੜਾ ਸਟੀਮ ਬਾਥ, ਜਿਹਦੇ ਚ ਭਾਫ ਇਸ਼ਨਾਨ, ਉਹ ਵੀ ਲੈਂਦੀ ਰਹੀ ਔਰ ਉਸਨੇ ਆਪਣੇ ਜਿਹੜੇ ਵਾਲ ਵੀ ਕੁਝ ਕਟਵਾਏ ਤੇ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਕਿ weight ਮੇਰਾ ਆ ਜਾਵੇ ਕਿਵੇਂ ਨਾ ਕਿਵੇਂ 50 ਤੋਂ ਹੇਠਾਂ।
ਜੀ। ਜੀ।
ਉੱਥੇ ਕੀ ਹੁੰਦਾ ਹੈ ਕਿ ਨਿਯਮ ਆ ਕਿ ਜੇਕਰ ਕਿਸੇ ਦਾ weight category 'ਚ ਹੁਣ ਜਿਵੇਂ 50 ਕਿਲੋ ਦਾ ਹੈਗਾ ਤੇ 50 ਗ੍ਰਾਮ ਤੱਕ ਉਸ ਨੂੰ ਰਿਆਇਤ ਦਿੱਤੀ ਜਾ ਸਕਦੀ ਹੈ ਨਿਯਮਾਂ ਦੇ ਮੁਤਾਬਕ।
ਜੀ। ਜੀ। ਜੀ।
ਹੁਣ ਉਹਦਾ ਜਿਹੜਾ weight ਸੀ ਉਹ 50 ਗ੍ਰਾਮ ਦੀ ਥਾਂ 100 ਗ੍ਰਾਮ ਆ ਗਿਆ।
ਜੀ। ਜੀ।
ਉਹਦੇ ਨਾਲ ਕੁਦਰਤੀ ਗੱਲ ਹੈ ਕਿ ਉਹ ਫਾਈਟ ਕਰਨ ਦੇ ਯੋਗ ਨਾ ਰਹੀ।
ਜੀ।
ਜਿਹੜੀ ਫਾਈਨਲ ਫਾਈਟ ਸੀਗੀ, ਨਿਯਮਾਂ ਦੇ ਮੁਤਾਬਕ ਉਹ ਫਾਈਟ ਕਰਨ ਦੇ ਯੋਗ ਨਾ ਰਹੀ 50 ਗ੍ਰਾਮ weight ਦੇ ਫਰਕ ਦੇ ਨਾਲ।
ਜੀ।
ਉਹ ਜਿਹੜਾ weight 50 ਗ੍ਰਾਮ ਉਹਦਾ ਵਧਿਆ
ਜੀ।
ਜਾਂ ਫਿਰ ਜੋ ਪਹਿਲਾਂ ਜਿਹੜਾ ਸੀਗਾ ਉਹ ਤਾਂ ਅੰਡਰ 50 ਉਹਨੇ ਰੈਸਲਿੰਗ ਕੀਤੀ, ਤਾਂ ਉਹਦੇ ਕਰਕੇ ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਜਦ ਕਿ ਇਹ ਬਹੁਤ ਵੱਡੀ ਸਜ਼ਾ ਹੈਗੀ ਆ।
ਜੀ। ਜੀ ਜੀ। ਪ੍ਰਿੰਸੀਪਲ ਸਾਹਿਬ, ਇਸ ਗੱਲ ਤੇ ਅੱਜ ਵੱਧ ਫੋਕਸ ਦਿੱਤਾ ਜਾ ਰਿਹਾ ਹੈ ਕਿ ਜਦੋਂ ਅੰਡਰ 50 ਦੇ ਵਿੱਚ ਇੰਨੇ ਤਿੰਨ ਮੁਕਾਬਲੇ ਖੇਡ ਲਏ ਵਿਨੇਸ਼ ਨੇ, ਤਾਂ ਫਿਰ ਉਹਦਾ ਹੱਕ ਉਹ ਤਾਂ ਬਣਦਾ ਘੱਟੋ ਘੱਟ ਚਾਂਦੀ ਦਾ ਮੈਡਲ ਤਾਂ ਉਹਦੀ ਝੋਲੀ ਪੈਣਾ ਚਾਹੀਦਾ। ਇਸ ਦੇ ਲਈ ਸਪੋਰਟਸ ਕੋਰਟਸ ਦਾ
ਬਿਲਕੁਲ ਬਿਲਕੁਲ, ਦੇਖੋ ਇਹੀ ਗੱਲ ਤੇ ਮੈਂ ਲਿਆ ਰਿਹਾ, ਅੱਜ ਜਿਹੜਾ ਕੋਰਟ ਦਾ ਹੁਣ ਫੈਸਲਾ ਆਏਗਾ ਉਹਦੇ 'ਚ ਹੁਣ ਆਪਾਂ ਨੂੰ ਬਹੁਤੀ ਮੀਣ ਮੇਖ ਕਰਨ ਦੀ ਗੁੰਜਾਇਸ਼ ਨਹੀਂ ਹੈਗੀ।
ਜੀ, ਜੀ ਜੀ।
ਕੋਰਟ ਨੇ ਸੁਣਨਾ ਹੈਗਾ ਸਾਰਾ ਕੁਝ, ਵਕੀਲਾਂ ਨੇ ਦਲੀਲਾਂ ਦੇਣੀਆਂ, ਨਿਯਮਾਂ ਦੇ ਮੁਤਾਬਕ ਹੀ ਸਾਰਾ ਕੁਝ ਹੋਏਗਾ, ਫੈਸਲਾ ਆ ਜਾਏਗਾ ਜਿਹੜਾ ਅਸੀਂ ਹੋਪ ਕਰ ਰਹੇ ਹਾਂ ਕਿ ਬਿਲਕੁਲ ਨਿਆਂਪੂਰਨ ਹੋਏਗਾ ਕਿ ਕੋਈ ਖਿਡਾਰੀ ਜਿਹੜੀ ਜਿਹੜਾ ਉਹ ਕੰਪੀਟੀਸ਼ਨ ਲੜ ਗਿਆ ਅੰਡਰ 50 ਦੇ ਵਿੱਚ, ਉਹ ਤਾਂ ਉਹਦਾ ਹੈਗਾ ਹੀ ਹੈਗਾ।
ਜੀ ਜੀ। ਬਿਲਕੁਲ।
ਜਿਹੜੇ ਕੰਪੀਟੀਸ਼ਨ ਦੇ ਵਿੱਚ ਉਹਦਾ weight ਪੂਰਾ ਨਹੀਂ ਆਇਆ, ਉਹ ਕੰਪੀਟੀਸ਼ਨ ਦੇ ਲੜਨ ਦੇ ਉਹ ਯੋਗ ਨਹੀਂ।
ਜੀ।
ਇਹਦਾ ਮਤਲਬ ਇਹ ਹੈ ਕਿ ਜਦੋਂ ਉਹ ਫਾਈਨਲ ਦੇ ਵਿੱਚ ਪਹੁੰਚ ਗਿਆ, ਉਹਨੇ ਸੈਮੀ ਫਾਈਨਲ ਜਿਹੜੀ ਹੈਗੀ ਆ ਉਹ ਕੁਸ਼ਤੀ ਜਿੱਤ ਲਈ ਹੈ, ਤਾਂ ਕੁਦਰਤੀ ਹੈ ਕਿ ਉਹ ਅਗਲੀ ਫਾਈਟ ਦੇ ਵਿੱਚ ਉਸ ਨੂੰ ਇੱਕ ਚੀਜ਼ ਮਿਲਣੀ ਹੈ, ਜਾਂ ਗੋਲਡ ਮਿਲਣਾ ਜਾਂ ਸਿਲਵਰ ਮਿਲਣਾ।
ਜੀ। ਜੀ।
ਜੇ ਫਾਈਟ ਕਰਕੇ ਉਹ ਗੋਲਡ ਜਿੱਤ ਸਕਦੀ ਹੈ ਤਾਂ ਗੋਲਡ ਜਿੱਤੂਗੀ, ਜੇ ਨਹੀਂ, ਜੇ ਹਾਰ ਜੂਗੀ ਤਾਂ ਸਿਲਵਰ ਮਿਲੂਗਾ।
ਜੀ। ਜੀ। ਜੀ।
ਜੇ ਨਹੀਂ ਵੀ ਹੱਥ ਖੜੇ ਕਰਕੇ ਬਾਹਰ ਆ ਜਾਂਦੀ ਹੈ ਕਿ ਨਹੀਂ ਮੈਂ ਲੜ ਨਹੀਂ ਸਕਦੀ, ਤਾਂ ਵੀ ਉਹਨੂੰ ਉਹ ਤਾਂ ਮਿਲਣਾ ਚਾਹੀਦਾ।
ਜੀ। ਬਿਲਕੁਲ।
ਆਪਾਂ ਤਾਂ ਕਹਿੰਦੇ ਆ, ਪਰ ਹੁਣ ਕੋਰਟ ਦਾ ਜਿਹੜਾ ਫੈਸਲਾ ਆਏਗਾ ਨਾ, ਉਹ ਥੋੜੀ ਦੇਰ ਤੱਕ ਪਤਾ ਲੱਗ ਜੂਗਾ।
ਜੀ। ਜੀ।
ਇਹ ਤਾਂ ਇੱਥੇ ਹੀ ਗੱਲ ਆ।
ਪ੍ਰਿੰਸੀਪਲ ਸਾਹਿਬ, ਜੀ, ਇੱਕ ਸਵਾਲ ਹੋਰ ਹੈ।
ਬਾਕੀ ਪੁੱਛੋ ਤੁਸੀਂ।
ਇੱਕ ਓਵਰਆਲ ਪਰਫਾਰਮੈਂਸ ਹੈ ਜਿਹੜੀ ਸਾਡੀ ਇੰਡੀਆ ਦੀ ਓਲੰਪਿਕਸ ਦੇ ਵਿੱਚ ਪਾਰਟੀਸਪੇਟ ਕਰਨ ਦੀ, ਇੱਕ ਲੰਮਾ ਇਤਿਹਾਸ ਹੈ, ਉਸ ਦੇ ਵਿੱਚ ਮੈਡਲਾਂ ਦੀ ਗਿਣਤੀ ਨਗੂਣੀ ਹੈ। ਇੰਨੇ ਮੈਡਲ ਤਾਂ ਅਮਰੀਕਾ ਵਰਗੇ ਦੇਸ਼ ਇਕੱਲੇ ਗੋਲਡ ਜਿੱਤੀ ਬੈਠੇ ਇਸ ਓਲੰਪਿਕ 'ਚ। ਉਹਦੀ ਮੁੱਖ ਵਜ੍ਹਾ ਤੁਸੀਂ ਕੀ ਮੰਨਦੇ ਹੋ? ਪਾਲਿਸੀ 'ਚ ਕਮੀ ਹੈ?
ਦੇਖੋ, ਉਹ ਇੱਕ ਚੀਜ਼ ਨਹੀਂ ਹੈਗੀ, ਇੱਕ ਮੁਲਕ ਦੀ ਨਹੀਂ, ਉਹ ਤਾਂ ਜਿਹੜੇ ਹੈਗੇ ਆ ਨਾ, ਮੈਂ ਆਪਣੇ ਇੱਕ ਲੰਬੇ ਚੌੜੇ ਆਰਟੀਕਲ 'ਚ ਸਾਰਿਆਂ ਦਾ ਵੇਰਵਾ ਵੀ ਦਿੱਤਾ ਵੀ ਕਿਵੇਂ ਜਦੋਂ ਦੀਆਂ ਓਲੰਪਿਕ ਖੇਡਾਂ, ਆਧੁਨਿਕ ਓਲੰਪਿਕ ਖੇਡਾਂ 1896 ਤੋਂ ਸ਼ੁਰੂ ਹੋਈਆਂ, ਉਹਦੀ ਬਕਾਇਦਾ ਲਿਸਟ ਹੈਗੀ ਆ ਸਾਰੀ ਕਿ ਕਿਹੜੇ ਮੁਲਕ ਨੇ ਕਿੰਨੇ ਮੈਡਲ, ਕਿੰਨੇ ਹਜ਼ਾਰ ਜਾਂ ਕਿੰਨੇ ਸੌ ਟੋਟਲ ਮੈਡਲ ਜਿੱਤੇ ਨੇ, ਕਿੰਨੀਆਂ ਖੇਡਾਂ 'ਚ ਪਾਰਟੀਸਪੇਟ ਕੀਤਾ।
ਜੀ। ਜੀ ਜੀ। ਜੀ ਜੀ। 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 ਜੀ।
ਤਾਂ ਉਹਦੇ 'ਚ ਵਾਕਈ ਸਾਡੀ ਜਿਹੜੀ ਕਾਰਗੁਜ਼ਾਰੀ ਆ ਉਹ 40 ਮੈਡਲਾਂ ਤੋਂ ਘੱਟ ਹੀ ਆ ਹਲੇ, 40 ਮੈਡਲਾਂ ਤੱਕ ਅਸੀਂ, ਕਿਉਂਕਿ 35, ਆਹੋ ਚਲੋ ਖੈਰ, ਵੀ ਇਹ ਆਬਾਦੀ ਦੇ ਲਿਹਾਜ਼ ਨਾਲ ਸਾਡੀ ਜਿਹੜੀ ਹੈਗੀ ਆ ਨਾ ਇਹ ਅਚੀਵਮੈਂਟ ਬਹੁਤ ਨਿਗੂਣੀ ਆ।
ਬਿਲਕੁਲ, 40 ਹੁਣ ਹੋਏ ਆ ਇਸ ਓਲੰਪਿਕ 'ਚ। ਜੀ। ਜੀ।
ਹੋਰ ਵੀ ਕਈਆਂ ਮੁਲਕਾਂ ਦੀਆਂ ਨਿਗੂਣੀ ਹੋ ਸਕਦੀਆਂ ਨੇ, ਪਰ ਇੰਡੀਆ ਦੀ ਨਿਗੂਣੀ ਹੈਗੀ ਆ ਕਿ ਅਸੀਂ ਸਿਵਾਏ ਹਾਕੀ ਦੇ ਸਾਡੇ ਕੋਲ ਗੋਲਡ ਮੈਡਲ 8 ਹੈਗੇ ਆ, ਉਹਦੇ ਚ ਦੋ ਦੂਜੇ ਵੀ ਹੈਗੇ ਆ, ਸਿਲਵਰ ਵੀ ਆ, ਬ੍ਰੌਂਜ਼ 4 ਮੈਡਲ ਹੋ ਗਏ।
ਜੀ। ਜੀ। ਜੀ।
ਉਸ ਤੋਂ ਬਿਨਾਂ ਸਾਡੇ ਕੋਲੇ ਸ਼ੂਟਿੰਗ ਦੇ ਆ ਗੋਲਡ ਮੈਡਲ, ਔਰ ਇੱਕ ਸਾਡੇ ਕੋਲੇ ਜੈਵਲਿਨ ਥਰੋ ਦਾ ਗੋਲਡ ਮੈਡਲ, ਤੇ ਬਾਕੀ ਸਾਡੇ ਕੋਲੇ ਹੋਰ ਕੋਈ ਇਸ ਤੋਂ ਬਿਨਾਂ ਗੋਲਡ ਮੈਡਲ ਨਹੀਂ ਹੈਗੇ।
ਜੀ। ਜੀ। ਜੀ।
ਫਿਰ ਜਾਂ ਕੁਛ ਥੋੜੇ ਜਿਹੇ ਸਿਲਵਰ ਆ ਤੇ ਥੋੜੇ ਜਿਹੇ ਫਿਰ ਬਾਕੀ ਦੇ ਬ੍ਰੌਂਜ਼ ਹੈਗੇ ਆ।
ਜੀ ਜੀ।
ਤੋ ਇਹ ਤਾਂ ਡਿਪੈਂਡ ਕਰਦਾ ਹੁੰਦਾ ਹੈ ਕਿ ਕਿਹੜਾ ਮੁਲਕ ਖੇਡਾਂ ਨੂੰ ਕਿੰਨੀ ਤਵੱਜੋ ਦਿੰਦਾ, ਕਿਵੇਂ ਆਪਦੇ ਬੱਚਿਆਂ ਨੂੰ ਉਹ ਮਤਲਬ ਟ੍ਰੇਨਿੰਗ ਦੇ ਰਿਹਾ, ਕਿਵੇਂ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਦੇ ਰਿਹਾ, ਕਿਵੇਂ ਉਹਨਾਂ ਨੂੰ ਡਿਸਪਲਿਨ 'ਚ ਰੱਖ ਰਿਹਾ, ਕਿਵੇਂ ਉਹਨਾਂ ਨੂੰ।
ਜੀ। ਜੀ। ਜੀ।
ਹੁਣ ਆਹ ਜਿਹੜਾ ਆਪਣੇ ਸਾਹਮਣੇ ਹੀ ਦਿਸਦਾ ਨਾ ਵੀ ਕੁੜੀ ਦੇ ਦੇਖੋ ਕਿੰਨਾ, ਹੁਣ ਇਹ ਗੋਲਡ ਮੈਡਲ ਜਿੱਤਣ ਤੱਕ ਜਾ ਰਹੀ ਸੀਗੀ, ਸਿਲਵਰ ਤਾਂ ਉਹਨੇ ਜਿੱਤ ਹੀ ਲਿਆ ਸੀ ਇੱਕ ਤਰ੍ਹਾਂ।
ਜੀ ਜੀ ਜੀ। ਬਿਲਕੁਲ। ਜੀ।
ਤੇ ਜੇ ਇਹੋ ਜਿਹੀਆਂ ਲੜਕੀਆਂ ਜਿਹੜੀਆਂ, ਇਹੋ ਜਿਹੇ ਸਾਡੇ ਕੋਲੇ ਬੱਚੇ ਹੈਗੇ ਆ ਜਾਂ ਨੀਰਜ ਚੋਪੜਾ ਵਰਗੇ ਹੈਗੇ ਆ ਜਿਹੜੇ ਗੋਲਡ ਮੈਡਲ ਜਿੱਤ ਸਕਦੇ ਆ, ਇਹਦਾ ਮਤਲਬ ਸਾਡੇ ਕੋਲੇ ਸੰਭਾਵਨਾਵਾਂ ਤਾਂ ਹੈਗੀਆਂ।
ਜੀ।
ਜੇ ਅਸੀਂ ਹਾਕੀ ਜਿੱਤ ਸਕਦੇ ਹਾਂ ਇੰਨੇ ਵਾਰੀ, 8 ਗੋਲਡ ਮੈਡਲ ਲੈ ਸਕਦੇ ਹਾਂ, ਸਾਡੇ ਕੋਲੇ ਸੰਭਾਵਨਾ ਤਾਂ ਹੈਗੀਆਂ।
ਜੀ।
ਹੁਣ ਉਹਨਾਂ ਸੰਭਾਵਨਾ ਨੂੰ ਹੋਰ ਉਜਾਗਰ ਕਰਨਾ, ਹੋਰ ਅੱਗੇ ਲਿਜਾਣਾ, ਉਹਦੇ ਲਈ ਉਹੋ ਜਿਹੀਆਂ ਖੇਡ ਨੀਤੀਆਂ ਬਣਨੀਆਂ ਜ਼ਰੂਰੀ ਨੇ ਔਰ ਉਹਦੇ ਲਈ ਫੰਡਸ ਵੀ ਚਾਹੀਦੇ ਨੇ, ਉਹਦੇ ਲਈ ਬਿਹਤਰ ਕੋਚ ਚਾਹੀਦੇ ਨੇ, ਉਹਦੇ ਲਈ ਬਿਹਤਰ ਮੈਦਾਨ ਚਾਹੀਦੇ ਨੇ, ਬਿਹਤਰ ਆਸਟ੍ਰੋਟਰਫ ਚਾਹੀਦੇ ਨੇ, ਬਿਹਤਰ ਖੇਡ ਸਮਾਨ, ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਔਰ ਸੁਰੱਖਿਅਤ ਹੋਣਾ ਚਾਹੀਦਾ ਉਹਨਾਂ ਦਾ ਕੈਰੀਅਰ ਵੀ।
ਜੀ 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 ਜੀ। ਇਸੇ ਕਰਕੇ ਜਿਹੜੇ ਆਮ ਲੋਕ ਹੈ ਜਿਨ੍ਹਾਂ ਨੂੰ ਖੇਡਾਂ ਦੇ ਨਿਯਮ ਚਾਹੇ ਨਾ ਪਤਾ ਹੋਣ, ਪਰ ਉਹਨਾਂ ਦੀ ਭਾਵਨਾ ਜੁੜੀ ਹੈ ਖੇਡਾਂ ਨਾਲ, ਉਹ ਵੀ ਗੱਲ ਮਹਿਸੂਸ ਕਰ ਰਹੇ ਆ।
ਹਾਂ,
ਕਹਿੰਦੇ ਕਿ ਜਦੋਂ ਜਿੱਤ ਜਾਂਦਾ ਕੋਈ ਖਿਡਾਰੀ, ਮੈਡਲ ਹਾਸਲ ਕਰਦਾ ਹੈ ਤੇ ਬੁਛਾਰ ਲੱਗ ਜਾਂਦੀ ਹੈ, ਉਹਦੇ ਲਈ ਬੜੇ ਖੜੇ ਹੋ ਜਾਂਦੇ ਲੋਕ, ਪਰ ਉਸ ਤੋਂ ਪਹਿਲਾਂ ਖਿਡਾਰੀ ਨੇ ਜਦੋਂ ਤਿਆਰ ਹੋਣਾ ਹੈ ਉਸ ਮੁਕਾਬਲਿਆਂ ਲਈ, ਉਦੋਂ ਕੋਈ ਨਹੀਂ ਬੌੜਦਾ, ਨਾ ਸਰਕਾਰਾਂ ਨਾ ਕੋਈ ਸੰਸਥਾਵਾਂ।
ਉਹ ਇਸ ਤਰ੍ਹਾਂ ਜੀ ਕਿ ਦੋਨੇ ਚੀਜ਼ਾਂ ਹੋਣੀਆਂ ਚਾਹੀਦੀਆਂ।
ਜੀ
ਪਹਿਲਾਂ ਤਾਂ ਖਿਡਾਰੀ ਨੂੰ ਤਿਆਰ ਕਰਨ ਲਈ ਉਹਦੀ ਉਚਿਤ ਡਾਈਟ ਹੋਵੇ, ਉਚਿਤ ਕੋਚਿੰਗ ਹੋਵੇ, ਉਚਿਤ ਖੇਡ ਸਮਾਨ ਹੋਵੇ, ਉਚਿਤ ਗਰਾਊਂਡ ਹੋਵੇ, ਉਚਿਤ ਕੰਪੀਟੀਸ਼ਨ ਹੋਣ, ਉਚਿਤ ਟ੍ਰੇਨਿੰਗ ਹੋਵੇ, ਸਾਰਾ ਕੁਝ ਹੋਵੇ।
ਜੀ ਜੀ
ਉਹਦੇ ਤੇ ਪੈਸੇ ਵੀ ਲੱਗਣੇ ਆ, ਸਮਾਂ ਵੀ ਲੱਗਣਾ, ਸਭ ਕੁਝ ਲੱਗੇਗਾ।
ਜੀ
ਉਸ ਤੋਂ ਬਾਅਦ ਜਦੋਂ ਉਹ ਅਚੀਵ ਕਰ ਜਾਂਦਾ ਉਹ ਗੋਲ, ਤਾਂ ਉਸ ਨੂੰ ਫਿਰ ਇਨਾਮ ਸਨਮਾਨ ਵੀ ਚਾਹੀਦੇ ਆ, ਜਿਹਦੇ ਨਾਲ ਉਹ ਸਾਰੀ ਉਮਰ ਜਿਹੜੀ ਹੈਗੀ ਆ, ਉਹਨੇ 10 ਜਾਂ 15 ਸਾਲ olympic ਦੇ ਵਿੱਚ ਜਾਣ ਲਈ ਉਹਨੇ ਮਿਹਨਤ ਕੀਤੀ ਆ, ਉਹਦੇ 'ਚ ਉਹਨੇ ਬੇਸ਼ੁਮਾਰ ਰਾਤਾਂ ਜਾਗੀਆਂ ਨੇ, ਉਹਨੇ ਬੇਸ਼ੁਮਾਰ ਪ੍ਰੈਕਟਿਸ ਕੀਤੀ ਹੈਗੀ ਆ, ਤਾਂ ਉਸ ਨੂੰ ਉਹਦੀ ਜਿਹੜੀ ਅਗਲੀ ਲਾਈਫ ਆ, ਇਹ ਨਾ ਹੋਵੇ ਕਿ ਉਸ ਨੂੰ ਕੋਈ ਚੰਗੀ ਨੌਕਰੀ ਨਾ ਮਿਲੇ, ਚੰਗਾ ਰੁਜ਼ਗਾਰ ਨਾ ਮਿਲੇ, ਜਾਂ ਉਹਦਾ ਜਿਹੜਾ ਅਗਲਾ ਜੀਵਨ ਆ ਉਹ ਚੰਗਾ ਨਾ ਬੀਤੇ, ਤੇ ਫਿਰ ਕੌਣ ਇਹ ਇੰਨਾ ਮਤਲਬ ਜਫਰ ਜਾਲੇਗਾ।
ਜੀ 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 ਜੀ। ਮਿਹਨਤ ਕਰੇਗਾ। ਜੀ ਜੀ
ਤੇ ਉਹ ਇੱਕ ਚੀਜ਼ ਤਾਂ ਇਹ ਕਰ ਰਹੇ ਆ ਵੀ ਜੇ ਕੋਈ ਆਪ ਦੇ ਤੌਰ ਤੇ ਵੀ ਔਖਾ ਸੁਖਾਲਾ ਕਿਵੇਂ ਨਾ ਕਿਵੇਂ ਉਹ ਪਹੁੰਚ ਗਿਆ ਤਾਂ ਹੀ ਫਿਰ ਤਾਂ ਅਸੀਂ ਇਨਾਮਾਂ ਦੀਆਂ ਲਾ ਦਾਂਗੇ ਢੇਰੀਆਂ।
ਜੀ ਜੀ
ਇਹ ਇਕੱਲੀ ਉਹਦੇ ਨਾਲ ਨਹੀਂ ਇਨਾਮ, ਉਹਦੇ ਨਾਲ ਨਹੀਂ ਸਾਡੇ ਮੈਡਲ ਆਉਂਦੇ ਹੁੰਦੇ।
ਜੀ
ਹੁਣ ਕਈ ਅਸੀਂ ਦੇਖਿਆ ਕਿ ਬੱਚੇ, ਹੁਣ ਸਾਡੇ ਆਪਣੇ ਪਿੰਡ ਦੀ ਲੜਕੀ ਹੈ, ਅਸੀਂ ਆਪਦੇ ਪਿੰਡ ਦੀ ਪੱਧਰ ਦੇ ਉੱਤੇ ਜਿਹੜੀ ਬਾਕਸਿੰਗ ਅਕੈਡਮੀ ਬਣਾਈ, ਉਹਦੇ ਵਿੱਚ ਦੀ ਉਹ ਕੁੜੀ ਦੀ ਮੁੱਢਲੀ ਟ੍ਰੇਨਿੰਗ ਹੋ ਕੇ 8-10 ਸਾਲ, ਫਿਰ ਹਾਇਰ ਅਪ ਉਹਦੀ ਜਿਹੜੀ ਟ੍ਰੇਨਿੰਗ ਹੋਈ ਤੇ ਉਹ ਓਲੰਪੀਅਨ ਬਣ ਗਈ।
ਜੀ। ਸਿਮਰ ਚੱਕਰ। ਜੀ ਜੀ। ਬਿਲਕੁਲ ਜੀ।
ਠੀਕ ਆ, ਮੈਡਲ ਨਹੀਂ ਜਿੱਤ ਸਕਦੀ, ਪਰ ਓਲੰਪਿਕ ਕੰਪੀਟੀਸ਼ਨ ਤਾਂ ਗਈ ਨਾ ਉਹ, ਜਿਹਦੇ ਚ ਰੇਅਰ ਬੱਚੇ ਜਾ ਸਕਦੇ ਆ।
ਬਿਲਕੁਲ ਬਿਲਕੁਲ। ਜੀ
ਤੋ ਇਹ ਤਰੀਕੇ ਜਿਹੜੇ ਹੈਗੇ ਆ ਨਾ ਖਿਡਾਰੀ ਤਿਆਰ ਕਰਨ ਦੇ, ਉਹਦੇ ਲਈ ਕੈਚ ਦੈਮ ਯੰਗ ਵਾਲੀ ਗੱਲ ਹੁੰਦੀ ਆ, ਜਿਵੇਂ ਚੀਨ ਦੇ ਵਿੱਚ ਹੋਈ ਆ ਕਿ ਛੋਟੀ ਉਮਰ ਤੋਂ ਹੋਣਹਾਰ ਬੱਚਿਆਂ ਨੂੰ ਜਿਹੜੀ ਹੈਗੀ ਆ ਟ੍ਰੇਨਿੰਗ ਦਿਓ ਸਪੋਰਟਸ ਦੀ, ਤੇ ਦੇਖੋ ਕਿ ਕਿਹੜੀ ਸਪੋਰਟਸ 'ਚ ਵਧੀਆ ਹੋ ਸਕਦਾ, ਕਿਹੜੀ ਸਪੋਰਟਸ ਲਈ ਇਹਦੀ ਰੁਚੀ ਆ, ਔਰ ਇਹਦਾ ਜਿਹੜਾ ਕੱਦ ਕਾਠ, ਸਰੀਰਕ ਜਿਹੜੀ ਇਹਦੀ ਕਾਰਗੁਜ਼ਾਰੀ ਆ, ਉਹ ਕਿਹੜੀ ਖੇਡ ਲਈ ਉਚਿਤ ਹੈਗੀ ਯਾਰ, ਕਿਹੜੀ ਖੇਡ ਲਈ ਇਹਦੇ ਵਿੱਚ ਦੀ ਉਹ ਵੱਧ ਮੈਡਲ ਜਿੱਤ ਸਕਦਾ ਹੈਗਾ।
ਜੀ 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 ਜੀ। ਤੁਸੀਂ ਇਹ ਸਾਰੀ ਗੱਲਬਾਤ ਤੇ ਆਪਣਾ ਕੀਮਤੀ ਸਮਾਂ ਕੱਢਿਆ ਜੀ। ਮੈਂ ਅਖੀਰ ਤੇ ਇਹੀ ਪੁੱਛਣਾ ਚਾਹਾਂਗਾ, ਇੱਕ ਤੁਹਾਡੇ ਮਨ ਦਾ ਵਿਚਾਰ, ਕਿ ਇਸ ਦਰਿਆ ਦਿਲੀ ਦਿਖਾਉਣ ਤੋਂ ਬਾਅਦ ਤੁਹਾਡੀ ਵਿਨੇਸ਼ ਫੋਗਾਟ ਨਾਲ ਗੱਲਬਾਤ ਜਾਂ ਪਰਿਵਾਰਕ ਮੈਂਬਰਾਂ ਨਾਲ ਹੋਈ, ਜਾਂ ਤੁਹਾਡੀ ਇੱਛਾ ਹੈ ਕਿ ਜਲਦੀ ਮਿਲਿਆ ਜਾਵੇ?
ਨਹੀਂ, ਮੈਂ ਤੇ ਇੱਥੇ ਹੁਣ ਇਸ ਵੇਲੇ ਬਰੈਂਪਟਨ ਦੇ ਵਿੱਚ ਹਾਂ ਤੇ ਮੇਰੀ ਕੋਈ ਉਸ ਨਾ ਤਾਂ ਮੈਂ ਬੀਬੀ ਨੂੰ ਕਦੀ ਉਸ ਨੂੰ ਮਿਲਿਆ ਵਿਨੇਸ਼ ਨੂੰ, ਤੇ ਨਾ ਹੀ ਮਤਲਬ ਸਾਡੀ ਕੋਈ ਹੋਰ ਜਾਂ ਉਹਨਾਂ ਦੇ ਇੰਨਾ ਪਤਾ ਹੈਗਾ ਜਿੰਨਾ ਕਿ ਮੈਨੂੰ ਜੋ ਮੈਂ ਅਖਬਾਰਾਂ ਰਾਹੀਂ, ਮੀਡੀਆ ਰਾਹੀਂ ਪਤਾ ਲੱਗਦਾ ਕਿ ਉਹ ਪਹਿਲਵਾਨ ਪਰਿਵਾਰ ਦੀ ਉਹ ਲੜਕੀ ਹੈਗੀ ਆ।
ਜੀ। ਜੀ, ਜੀ ਜੀ ਜੀ।
ਔਰ ਇਹਨਾਂ ਮੈਨੂੰ ਪਤਾ ਹੈਗਾ ਕਿ ਉਹਦੇ ਰੈਸਲਿੰਗ ਦੇ ਵਿੱਚ ਆਉਣ ਦੇ ਨਾਲ, ਉਹਨਾਂ ਦਾ ਪਰਿਵਾਰ ਰੈਸਲਿੰਗ ਦੇ ਵਿੱਚ ਆਉਣ ਦੇ ਨਾਲ ਇੱਕ ਲਹਿਰ ਚੱਲ ਪਈ ਕਿ ਲੜਕੀਆਂ ਵੀ ਰੈਸਲਿੰਗ ਦੇ ਵਿੱਚ ਆਉਣ ਔਰ ਉਹ ਕੁਸ਼ਤੀ ਦੇ ਵਿੱਚ ਦੀ ਮੈਡਲ ਜਿੱਤ ਕੇ ਦੇਸ਼ ਦੀ ਸ਼ਾਨ ਵਧਾਉਣ। ਤੇ ਮੈਂ ਤੇ ਸਿਰਫ ਅਜੇ ਮੇਰੀ ਜਿਹੜੀ ਇੰਨੀ ਭਾਵਨਾ ਸੀਗੀ ਕਿ ਜਿਸ ਵੇਲੇ ਮੈਨੂੰ ਇਹ ਸਾਰਾ ਪਤਾ ਲੱਗਿਆ, ਮੈਂ ਵੀ ਮਹਿਸੂਸ ਕੀਤਾ ਦਿਲੋਂ ਕਿ ਵੀ ਇਸ ਲੜਕੀ ਦੇ ਨਾਲ ਅਨਿਆਏ ਹੋਇਆ ਇਹ। ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਹੁੰਦੀਆਂ, ਹਾਰ ਜਾਂਦੀ ਉਸ ਤਰ੍ਹਾਂ ਹਾਰ ਜਾਂਦੀ ਫਾਈਟ ਕਰਕੇ, ਕੋਈ ਕਿਸੇ ਨੂੰ ਕੋਈ ਗੁੱਸਾ ਨਹੀਂ ਸੀ, ਗਿਲਾ ਨਹੀਂ, ਭਾਵੇਂ ਪਹਿਲੀ ਫਾਈਟ ਹੀ ਹਾਰ ਜਾਂਦੀ, ਭਾਵੇਂ ਦੂਜੀ ਹਾਰ ਜਾਂਦੀ, ਵੀ ਇੰਨੀਆਂ ਤਿੰਨ ਫਾਈਟਾਂ ਉਹਨੇ ਜਿੱਤੀਆਂ ਹੋਈਆਂ, ਫਾਈਨਲ ਦੇ ਵਿੱਚ ਉਹ ਪਹੁੰਚ ਗਈ ਸੀਗੀ। ਤੇ ਇਸ ਤਰੀਕੇ ਨਾਲ ਉਹ ਦਿਲ ਨਾ ਛੱਡ ਬੈਠੇ ਕਿਤੇ, ਜਿਵੇਂ ਕਿ ਉਹ ਲੱਗਦਾ ਕਿ ਉਹ ਜਿਵੇਂ ਉਹਨੇ ਕਹਿਤਾ ਕਿ ਮੈਂ ਤਾਂ ਸੰਨਿਆਸ ਲੈਣਾ, ਹਾਲੇ ਉਹਦੀ ਉਮਰ ਸੰਨਿਆਸ ਲੈਣ ਦੀ ਨਹੀਂ, 23 ਸਾਲ ਦੀ ਉਮਰ ਆ ਸਾਰੀ ਤੇ ਉਹਨੂੰ ਅਜੇ ਫਾਈਟ ਕਰਨ ਦੀ ਲੋੜ ਹੈਗੀ ਆ, ਅਜੇ ਉਹ ਓਲੰਪਿਕ ਦੇ ਵਿੱਚੋਂ ਮੈਡਲ ਜਿੱਤ ਸਕਦੀ ਆ।
ਜੀ, ਜੀ ਜੀ।
ਪਰ ਉਹਦਾ ਤਾਇਆ ਵੀ ਜਿਹੜਾ ਕੋਚ ਆ, ਉਹਨੇ ਕਿਹਾ ਕਿ ਅਸੀਂ ਉਹਨੂੰ ਪ੍ਰੇਰਾਂਗੇ, ਉਹਨੂੰ ਸਮਝਾਵਾਂਗੇ ਕਿ ਉਹ ਦਿਲ ਨਾ ਛੱਡੇ। ਔਰ ਉਹ ਦਿਲ ਨਾ ਛੱਡਣ ਲਈ ਹੋਈ ਆਪਾਂ ਹੁੰਨੇ ਆ ਕਿ ਦਿਲ ਧਰਾਈ ਦਾ ਸ਼ਾਬਾਸ਼ ਦੇਈਦੀ ਆ ਵੀ ਨਹੀਂ ਨਹੀਂ ਭਾਈ, ਇਸ ਤਰ੍ਹਾਂ ਨਹੀਂ, ਤੂੰ ਅਜੇ ਤੇਰੇ 'ਚ ਹੈ ਸਾਰਾ ਕੁਛ, ਅਨਿਆਈ ਨਹੀਂ ਤੇਰੇ ਨਾਲ ਹੋਣ ਦਿਆਂਗੇ ਤੇ ਤੂੰ ਹੌਸਲਾ ਰੱਖ।
ਜੀ,
ਉਸ ਭਾਵਨਾ ਦੇ ਵਿੱਚੋਂ ਹੀ ਮੈਂ, ਮੇਰੇ ਕੋਲ ਦੇਣ ਨੂੰ ਕੀ ਸੀਗਾ, ਉਹ ਮੈਡਲ ਸੀਗਾ ਜਿਹੜਾ ਮੈਨੂੰ ਹੋਰਨਾਂ ਨੇ ਦਿੱਤਾ ਸੀਗਾ ਹੋਰਨਾਂ ਖੇਡ ਪ੍ਰੇਮੀਆਂ ਨੇ ਦਿੱਤਾ ਸੀ ਵੀ ਖੇਡਾਂ ਖਿਡਾਰੀਆਂ ਬਾਰੇ ਮੈਂ 50-60 ਸਾਲਾਂ ਤੋਂ ਲਿਖ ਰਿਹਾ, ਬੋਲ ਰਿਹਾ, ਉਹਨਾਂ ਨੇ ਮੈਨੂੰ ਦਿੱਤਾ ਸੀ, ਮੈਂ ਅੱਗੇ ਆਫਰ ਕਰ ਦਿੱਤਾ ਉਸ ਲੜਕੀ ਵਾਸਤੇ।
ਜੀ,
ਅਜੇ ਮੇਰੀ ਕੋਈ ਉਹਨਾਂ ਨਾਲ ਗੱਲਬਾਤ ਨਹੀਂ ਹੋਈ। ਤੇ ਨਵਦੀਪ ਸਿੰਘ ਗਿੱਲ ਜਿਹੜੇ ਹੈਗੇ ਆ ਉੱਥੇ, ਉਹ ਸਰਗਰਮ ਖੇਡ ਲੇਖਕ ਨੇ, ਮੇਰੇ ਸ਼ਾਗਿਰਦ ਨੇ ਉਹ, ਇਧਰ ਵਰਿਆਮ ਸਿੰਘ ਸੰਧੂ। ਤੇ ਸਾਨੂੰ ਆਫਰ ਜਾਂ ਇਸ ਤਰ੍ਹਾਂ ਕਈ ਵਾਰੀ ਆ ਰਹੀ ਹੈਗੀ ਆ ਵੀ ਅਸੀਂ ਵੀ ਮਦਦ ਕਰਨੀ ਚਾਹੁੰਦੇ ਹਾਂ, ਅਸੀਂ ਵੀ ਮਦਦ ਕਰਨੀ ਚਾਹੁੰਦੇ ਹਾਂ। ਉਹ ਅਸੀਂ ਅਜੇ ਉਹਨੂੰ ਨਵਦੀਪ ਗਿੱਲ ਨੂੰ, ਕਿਉਂਕਿ ਇੰਡੀਆ 'ਚ ਆ, ਅਸੀਂ ਇੱਥੇ ਬਾਹਰ ਆ, ਤੇ ਉਹਨੂੰ ਕਿਹਾ ਹੋਇਆ ਕਿ ਕੋਈ ਇਹੋ ਜਿਹਾ ਤਰੀਕਾ ਬਣਾਓ ਕਿ ਜਿਹਦੇ ਨਾਲ ਜਿਹੜੇ ਲੋਕ ਮਦਦ ਕਰਨਾ ਚਾਹੁੰਦੇ ਆ, ਉਹਨੂੰ ਸਨਮਾਨਿਤ ਕਰਨਾ ਚਾਹੁੰਦੇ ਆ, ਤੇ ਉਹ ਸਨਮਾਨ ਪੂੰਜੀ ਜਾਂ ਸਨਮਾਨ ਲਈ ਜੋ ਕੁਝ ਵੀ ਚਾਹੀਦਾ ਹੁੰਦਾ ਹੈਗਾ ਉਹ ਕਿੱਥੇ ਜਮ੍ਹਾਂ ਕਰਾਉਣ, ਕਿੱਥੇ ਕਰਨ। ਤਾਂ ਉਹ ਕਹਿੰਦਾ ਵੀ ਮੈਂ ਇਹਦੇ ਤੇ ਵਰਕ ਕਰ ਰਿਹਾ ਤੇ ਦੱਸਾਂਗੇ, ਡਿਕਲੇਅਰ ਕਰਾਂਗੇ ਕਿ ਵੀ ਇਸ ਤਰੀਕੇ ਦੇ ਨਾਲ ਆਪਾਂ ਉਸ ਬੀਬੀ ਦਾ ਸਨਮਾਨ ਕਰ ਸਕਦੇ ਹਾਂ। ਤਾਂ ਉਹਦੇ ਵਿੱਚ ਇਹ ਤਿਲ ਫੋਲਾ ਮੇਰਾ, ਤੇ ਮੈਨੂੰ ਤਾਂ ਇਸ ਗੱਲ ਦੀ ਬਹੁਤ, ਮੈਂ ਕਈ ਵਾਰੀ ਮਹਿਸੂਸ ਕਰਦਾ ਵੀ ਮੈਂ ਦਿੱਤਾ ਕੀ ਆ, ਮੈਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ, ਐਡੀ ਕੋਈ ਗੱਲ ਤਾਂ ਹੈ ਨਹੀਂ ਗੀ, ਇੱਕ ਸਧਾਰਨ ਹੈ ਇਹ ਗੱਲ।
ਪਰ ਫਿਰ ਵੀ ਜੀ ਸਾਰੀ ਜ਼ਿੰਦਗੀ ਦੀ ਪੂੰਜੀ ਬੰਦਾ ਜਦੋਂ ਕਿਸੇ ਲਈ ਆਫਰ ਕਰ ਦਿੰਦਾ, ਫਿਰ ਉਹ ਗੱਲ ਵੱਡੀ ਹੋ ਜਾਂਦੀ ਹੈ। ਇਸੇ ਕਰਕੇ ਲੋਕ ਸਲਾਹ ਰਹੇ ਆ ਜੀ ਤੁਹਾਨੂੰ ਵੀ।
ਮੈਂ ਤੁਹਾਨੂੰ ਸੰਦੀਪ ਜੀ ਦੱਸਦਾ ਵੀ ਸਾਰੀ ਉਮਰ ਦੀ ਪੂੰਜੀ ਵਾਲੀ ਗੱਲ ਨਹੀਂ ਹੈਗੀ ਇਹ ਤੇ ਰੋਟੀਆਂ ਤਾਂ ਮੈਂ ਕਮਾਈਆਂ ਨੇ ਆਪਦੀ ਪ੍ਰੋਫੈਸਰੀ ਤੇ ਪ੍ਰਿੰਸੀਪਲੀ ਕਰਨ ਤੋਂ ਤੇ ਇਹ ਸ਼ੌਕ ਪਾਲਿਆ ਮੈਂ ਖੇਡਾਂ ਤੇ ਖਿਡਾਰੀਆਂ ਬਾਰੇ ਲਿਖਣ ਦਾ, ਕਿਉਂਕਿ ਮੈਂ ਪਹਿਲਾਂ ਖੁਦ ਖਿਡਾਰੀ ਰਿਹਾ ਸੀ ਯੂਨੀਵਰਸਿਟੀ ਪੱਧਰ ਦਾ ਔਰ ਉਸ ਤੋਂ ਬਾਅਦ ਮੈਂ ਖੇਡਾਂ ਖਿਡਾਰੀਆਂ ਬਾਰੇ ਲਿਖਦਾ ਆ ਰਿਹਾ।
ਜੀ। ਜੀ। ਜੀ।
25-26 ਕਿਤਾਬਾਂ ਲਿਖ ਦਿੱਤੀਆਂ ਮੇਰੀਆਂ। ਟੋਟਲ 50 ਕਿਤਾਬਾਂ ਦੇ ਵਿੱਚੋਂ 25-26 ਕਿਤਾਬਾਂ ਜਿਹੜੀਆਂ ਨੇ ਉਹ ਖੇਡਾਂ ਖਿਡਾਰੀਆਂ ਦੇ ਬਾਰੇ 'ਚ ਹੀ ਨੇ, ਜਿਹੜੀਆਂ ਕਿ ਮੈਂ ਸਮਝਦਾ ਵੀ ਸ਼ਾਇਦ ਭਾਰਤ ਦੀਆਂ ਭਾਸ਼ਾਵਾਂ ਦੇ ਵਿੱਚ ਸ਼ਾਇਦ ਕਿਸੇ ਹੋਰ ਭਾਸ਼ਾ ਦੇ ਵਿੱਚ ਕਿਸੇ ਇੱਕ ਲੇਖਕ ਦੀਆਂ ਨਾ ਹੋਣ।
ਜੀ। ਜੀ। ਜੀ।
ਔਰ ਮੇਰੀ ਰੀਸ ਦੇ ਨਾਲ ਫਿਰ ਤਕਰੀਬਨ 200 ਤੋਂ ਉੱਪਰ ਕਿਤਾਬਾਂ ਹੋ ਗਈਆਂ ਪੰਜਾਬੀ ਦੇ ਵਿੱਚ ਖੇਡ ਸਾਹਿਤ ਦੀਆਂ।
ਜੀ। ਜੀ।
ਤੋ ਇਸ ਦਾ ਮੈਨੂੰ ਬੜੀ ਤਸੱਲੀ ਹੈ ਇਸ ਗੱਲ ਦੀ ਤੇ ਮੈਂ ਲੱਗਿਆ ਹੋਇਆ ਇਸ ਪਾਸੇ।
ਜੀ ਜੀ।
ਤੋ ਇਹਦੇ ਵਿੱਚ ਮੈਂ ਤਾਂ ਇਹੀ ਸੁਨੇਹਾ ਦਿਆਂਗਾ।
ਜਿੱਥੇ ਆਪਾਂ ਨਮੋਸ਼ੀ ਭਰੀ ਜੀ, ਨਮੋਸ਼ੀ ਭਰੀ ਖਬਰ ਦੇ ਬਾਰੇ ਆਪਾਂ ਗੱਲ ਕੀਤੀ, ਉੱਥੇ ਆਪਾਂ ਨੂੰ ਚਿਹਰੇ ਵੀ ਖਿੜੇ ਖਿੜੇ ਆ ਜਿਹੜੇ ਉਹ ਹਾਕੀ ਦੇ ਨਾਲ, ਹਾਕੀ ਵਾਲੇ ਮੈਡਲ ਨੇ ਵੀ ਬੜੇ ਚਿਹਰੇ ਖੁਸ਼ ਕੀਤੇ ਆ।
ਬੜੇ ਬੜੇ, ਉਹ ਦੇਖੋ ਜੀ ਬਹੁਤ ਵੱਡੀ ਸਾਡੀ ਅਚੀਵਮੈਂਟ ਹੈ ਉਹ। ਕੁਝ ਲੋਕ ਇਸ ਤਰ੍ਹਾਂ ਸਮਝਦੇ ਆ ਕਿ ਜੀ ਗੋਲਡ ਮੈਡਲ ਕਿਉਂ ਨਹੀਂ ਜਿੱਤਿਆ।
ਜੀ। ਜੀ।
ਦੇਖੋ ਜੀ 100 ਤੋਂ ਵੱਧ ਮੁਲਕ ਹਾਕੀ ਖੇਡਦੇ ਆ, ਹਰ ਮੁਲਕ ਚਾਹੁੰਦਾ ਕਿ ਅਸੀਂ ਕੁਆਲੀਫਾਈ ਕਰੀਏ ਇਹਦੇ 'ਚ ਓਲੰਪਿਕ ਖੇਡਾਂ ਲਈ, ਔਰ ਹਰ ਮੁਲਕ ਚਾਹੁੰਦਾ ਕਿ ਓਲੰਪਿਕ ਖੇਡਾਂ ਲਈ ਕੁਆਲੀਫਾਈ ਹੀ ਨਾ ਕਰੀਏ ਬਲਕਿ ਉੱਥੇ ਜਾ ਕੇ ਮੈਡਲ ਵੀ ਜਿੱਤੀਏ।
ਜੀ। ਬਿਲਕੁਲ। ਜੀ। ਜੀ।
ਹੁਣ ਇੰਨੇ ਮੁਲਕਾਂ 'ਚ, 5 ਮਹਾਂਦੀਪਾਂ 'ਚ ਔਰ 100 ਤੋਂ ਵੱਧ ਮੁਲਕਾਂ 'ਚ ਹਾਕੀ ਟੀਮਾਂ ਤਿਆਰ ਹੋ ਰਹੀਆਂ ਨੇ, ਉਹਦੇ ਵਿੱਚੋਂ ਆਖਰੀ 3 ਟੀਮਾਂ ਦੇ ਵਿੱਚ ਪਹੁੰਚਣਾ, ਟਾਪ ਦੀਆਂ 3 ਟੀਮਾਂ ਦੇ ਵਿੱਚ ਪਹੁੰਚਣਾ, ਇਹ ਕੋਈ ਮਾਮੂਲੀ ਗੱਲ ਨਹੀਂ ਹੈ ਤੇ ਬਹੁਤ ਵੱਡੀ ਗੱਲ ਆ, ਬੜੀ ਵੱਡੀ ਪ੍ਰਾਪਤੀ ਹੈ।
ਜੀ।
40 ਸਾਲ, 41 ਸਾਲ ਅਸੀਂ 1980 ਤੋਂ ਬਾਅਦ ਕਦੇ ਵੀ ਜਿੱਤ ਮੰਚ ਤੇ ਨਹੀਂ ਚੜ੍ਹ ਸਕੇ, ਵਿਕਟਰੀ ਸਟੈਂਡ ਤੇ ਨਹੀਂ ਚੜ੍ਹ ਸਕੇ।
ਜੀ। ਜੀ।
ਪਿਛਲੀ ਵਾਰ ਟੋਕੀਓ ਅਸੀਂ ਚੜ੍ਹੇ ਬ੍ਰੌਂਜ ਮੈਡਲ ਤੇ, ਇੰਨੀ ਧੰਨ ਧੰਨ ਹੋਈ, ਇੰਨੀ ਵਾਹ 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 ਹੋਈ ਕਿ ਸਾਡੇ ਹਾਕੀ ਦੇ ਖਿਡਾਰੀਆਂ ਨੂੰ ਬੜੇ ਮਾਣ ਸਨਮਾਨ ਮਿਲੇ, ਨੌਕਰੀਆਂ ਮਿਲੀਆਂ, ਚੰਗੀਆਂ ਤਰੱਕੀਆਂ ਮਿਲੀਆਂ, ਔਰ ਉਸੇ ਹੀ ਦਲੇਰੀ ਦੇ ਨਾਲ ਐਤਕੀ ਵੀ ਉਹਨਾਂ ਨੇ ਫੇਰ ਇਹ ਮੈਡਲ ਜਿੱਤ ਲਿਆ।
ਜੀ। ਜੀ। ਜੀ।
ਤੇ ਜਿਹੜੇ ਆਲੋਚਕ ਇਸ ਤਰ੍ਹਾਂ ਦੀ ਕਹਿੰਦੇ ਉਹਨਾਂ ਨੇ ਕਿਉਂ ਨਹੀਂ ਜੀ ਜਿੱਤਿਆ ਇਹਨਾਂ ਨੇ, ਕਿਉਂ ਨਹੀਂ, ਉੱਥੇ ਵੀ ਇੱਕ ਜਿਹੜਾ ਫਾਉਲ ਖੇਡ ਸਾਡਾ ਖਿਡਾਰੀ ਕਰ ਬੈਠਾ, ਉਹਨੂੰ ਜਿੱਡੀ ਸਜ਼ਾ ਮਿਲੀ ਆ ਨਾ, ਉਹ ਸਜ਼ਾ ਸਾਨੂੰ ਸਮਝ ਨਹੀਂ ਆਈ ਕਿ ਏਡੀ ਵੱਡੀ ਸਜ਼ਾ, ਕਿਉਂਕਿ ਉਸ ਮੈਚ ਦੇ ਵਿੱਚੋਂ ਉਸ ਨੂੰ ਨਾ ਖੇਡਣ ਦੇਣਾ ਤਾਂ ਇੱਕ ਗੱਲ ਸੀਗੀ, ਔਰ ਉਸ ਤੋਂ ਬਾਅਦ ਉਦੋਂ ਅਗਲਾ ਮੈਚ ਵੀ ਨਾ ਖੇਡਣ ਦੇਣਾ, ਉਹਦਾ ਸਾਨੂੰ ਬਹੁਤ ਨੁਕਸਾਨ ਹੋਇਆ।
ਜੀ। ਜੀ। ਬਿਲਕੁਲ। ਹੂੰ।
ਉਹਦੇ ਕਰਕੇ ਅਸੀਂ ਅਗਲਾ ਮੈਚ ਜਿਹੜਾ ਹੈਗਾ ਜਿੱਤਣਾ ਚਾਹੀਦਾ, ਉਸ ਨੂੰ ਜਿੱਤ ਨਹੀਂ ਸਕੇ।
ਜੀ।
ਤੋ ਇਹ ਜਿਹੜੇ ਹਾਕੀ ਦੇ ਖਿਡਾਰੀ ਨੇ, ਇਹਨਾਂ ਨੂੰ ਵੀ ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਸ਼ਾਬਾਸ਼ ਦਿੰਦੇ ਹਾਂ, ਔਰ ਨੀਰਜ ਚੋਪੜਾ ਨੂੰ ਸ਼ਾਬਾਸ਼ ਦਿੰਦੇ ਹਾਂ।
ਜੀ।
ਬਲਕਿ ਅਸੀਂ ਤਾਂ ਜਿਹੜੇ ਉਧਰਲੇ ਵੈਸਟ ਪੰਜਾਬ ਦਾ ਹੈਗਾ ਜੈਵਲਨ ਥਰੋਅਰ, ਤੇ ਹਾਂ ਉਹਨੂੰ ਵੀ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਜੀ। ਜੀ, ਨਦੀਮ। ਜੀ।
ਆਖਿਰਕਾਰ ਸਾਡੀ ਉਧਰਲੇ ਪੰਜਾਬ ਦਾ ਹੈਗਾ, ਉਹ ਵੀ ਪੰਜਾਬੀ ਆ, ਚੰਨੂ, ਮੀਆਂ ਚੰਨੂ ਉਹਦਾ ਕੋਈ ਪਿੰਡ ਹੈਗਾ।
ਜੀ ਜੀ
ਤੇ ਗੁਜਰਾਂਵਾਲੀਆ ਅਸੀਂ ਕਹਿ ਦਿੰਦੇ ਕਿ ਵੀ ਪੰਜਾਬੀ ਆ ਉਹ ਵੀ, ਪੰਜਾਬੀ 'ਚ ਗੱਲਾਂ ਬਾਤਾਂ ਕਰਦਾ।
ਬਿਲਕੁਲ ਜੀ।
ਤੇ ਦੋਨਾਂ ਨੇ ਬੜੀ ਦੋਸਤੀ ਹੈ ਇਹਨਾਂ 'ਚ।
ਜੀ ਜੀ
ਔਰ ਦੋਨੇ ਜਿਹੜੇ ਹੈਗੇ ਆ ਬਿਲਕੁਲ ਜਿਹੜੇ ਹੈਗੇ ਆ ਟਾਪ ਦੇ, ਉਹ ਕਦੇ ਉਹ ਫਸਟ, ਕਦੇ ਉਹ ਫਸਟ।
ਜੀ।
ਤੇ ਇਹਨਾਂ ਦਾ ਮੁਕਾਬਲਾ ਚੱਲੀ ਜਾ ਰਿਹਾ। ਦੋਨੇ ਇੱਕੋ ਜਿਹੀ ਉਮਰ ਦੇ ਆ, ਹਾਣੀ ਨੇ, 27 27 ਸਾਲਾਂ ਦੇ ਨੇ। ਔਰ ਵੱਡੀ ਗੱਲ ਦੇਖੋ, ਨੀਰਜ ਚੋਪੜਾ ਦੀ ਮਾਂ ਨੇ ਕਿਹਾ ਬਈ ਜੇ ਮੇਰੇ ਪੁੱਤਰ ਨੂੰ ਐਤਕੀ ਗੋਲਡ ਮੈਡਲ ਨਹੀਂ ਆਇਆ ਤਾਂ ਜਿਹੜੇ ਉਹਨੂੰ ਨਦੀਮ ਨੂੰ ਆਇਆ ਹੈਗਾ ਨਾ, ਉਹ ਵੀ ਤਾਂ ਮੇਰਾ ਪੁੱਤਰ ਹੀ ਹੈ।
ਬਿਲਕੁਲ ਜੀ ਜੀ, ਬਿਲਕੁਲ ਜੀ, ਇਹ ਬੜੀ ਵੱਡੀ ਸਟੇਟਮੈਂਟ ਹੈ।
ਹਾਂ, ਇਹ ਜਿਹੜੇ ਦੋਸਤੀਆਂ ਵਧਾਉਂਦੇ ਨੇ ਨਾ ਮੁਲਕਾਂ 'ਚ, ਦੇਖੋ ਉਹ ਮੁਲਕ ਆਖਰਕਾਰ ਇੰਡੀਆ ਇੱਕ ਹੀ ਸੀਗਾ ਨਾ ਪਹਿਲਾਂ ਤਾਂ।
ਬਿਲਕੁਲ।
ਔਰ ਪੰਜਾਬ ਜਿਹੜਾ ਹੈਗਾ ਉਹ ਤਾਂ ਹੁਣ ਵੀ ਪੰਜਾਬ ਜਿਹੜੇ ਹੈਗੇ ਆ, ਸਾਡੀ ਬੋਲੀ ਇੱਕ ਆ, ਸਾਡੀ ਰਹਿਤਲ ਇੱਕ ਆ, ਸਾਡੀ ਬੋਲਚਾਲ ਤੋਂ ਲੈ ਕੇ ਸਾਡਾ ਪਹਿਰਾਵਾ ਲੈ ਕੇ ਸਾਡੇ ਰਸਮੋ ਰਿਵਾਜ, ਵਿਆਹ ਸ਼ਾਦੀਆਂ ਦੇ ਗੀਤ, ਸਭ ਕੁਝ ਉਹ ਇੱਕੋ ਜਿਹੇ ਨੇ।
ਜੀ।
ਤੋ ਮੈਂ ਇੱਕ ਅਗਲਾ ਆਰਟੀਕਲ ਲਿਖਣ ਜਾ ਰਿਹਾ ਕਿ ਕਾਸ਼ ਵਿਸ਼ਵ ਭਰ ਦੇ ਪੰਜਾਬੀਆਂ ਦੀਆਂ ਖੇਡਾਂ ਕਿਤੇ ਇੱਕ ਥਾਂ ਤੇ ਹੋਇਆ ਕਰਨ, ਉਹ ਭਾਵੇਂ ਬਦਲਵੇਂ ਦੇਸ਼ 'ਚ ਹੋਣ।
ਜੀ ਜੀ ਜੀ।
ਪੰਜਾਬੀ ਅਸੀਂ ਇੱਥੋਂ ਕੈਨੇਡਾ ਦੇ ਵੀ ਪੰਜਾਬੀ ਹਾਂ, ਇੰਗਲੈਂਡ ਦੇ ਵੀ ਪੰਜਾਬੀ ਨੇ, ਅਮਰੀਕਾ ਦੇ ਵੀ ਪੰਜਾਬੀ ਨੇ, ਆਸਟ੍ਰੇਲੀਆ ਦੇ ਵੀ ਪੰਜਾਬੀ ਨੇ, ਪਾਕਿਸਤਾਨ ਦੇ ਵੀ ਪੰਜਾਬੀ ਨੇ, ਇੰਡੀਆ ਦੇ ਵੀ ਪੰਜਾਬੀ ਨੇ, ਮਲੇਸ਼ੀਆ ਦੇ, ਕੀਨੀਆ ਦੇ, ਸਿੰਗਾਪੁਰ ਦੇ, ਕਿੰਨੇ ਮੁਲਕਾਂ 'ਚ। ਤੋਂ ਇਹਨਾਂ ਦੇ ਵਿੱਚ ਆਪਦੇ ਮੁਲਕਾਂ ਵੱਲੋਂ ਭਾਵੇਂ ਪਾਰਟਿਸਿਪੇਟ ਕਰਨ, ਪਰ ਉਹ ਪੰਜਾਬੀ ਮੂਲ ਦੇ ਹੋਣ, ਪੰਜਾਬੀ ਦੀਆਂ ਓਲੰਪਿਕ ਖੇਡਾਂ ਹੋਣ, ਪੰਜਾਬੀ ਓਲੰਪਿਕ ਖੇਡਾਂ ਉਹਨਾਂ ਦਾ ਨਾਮ ਹੋਵੇ।
ਜੀ।
ਤੋ
ਜੀ
ਇੰਨੇ ਸ਼ਬਦਾਂ ਦਾ ਨਾਮ ਮੇਰਾ ਖਿਆਲ ਹੈ ਵੀ ਆਪਾਂ ਜਿਹੜੀ ਗੱਲਬਾਤ ਹੈ ਇਹਦੇ ਤੇ।
ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਵਿਸਥਾਰ ਨਾਲ ਗੱਲਬਾਤ ਕੀਤੀ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ ਤੁਹਾਡਾ ਵੀ, ਔਰ ਜਿਨ੍ਹਾਂ ਨੇ ਇਸ ਨੂੰ ਵੇਖ ਰਹੇ ਨੇ ਜਾਂ ਸੁਣ ਰਹੇ ਨੇ ਉਹਨਾਂ ਨੂੰ ਵੀ ਸ਼ੁਭ ਇੱਛਾਵਾਂ
ਜੀ, ਜੀ।